ਬਿਲਕੁਲ ਨਰਮ ਔਰ ਰਸ ਭਰੇ Sooji De Gulab Jamun ਬਣਾਉਣ ਦਾ ਜੀ ਅੱਜ ਆਪਾਂ ਤੁਹਾਨੂੰ ਇੱਕ ਪਰਫੈਕਟ ਤਰੀਕਾ ਦੱਸਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦੀ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Sooji De Gulab Jamun ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇਸ ਦੇ ਲਈ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਜੀ ਆਪਾਂ ਨੇ 1.5 ਕੌਲੀ ਚੀਨੀ ਦੀ ਲਈ ਆ ਤੇ ਇਸ ਵਿੱਚ ਆਪਾਂ 2 ਕੌਲੀਆਂ ਪਾਣੀ ਦੀਆਂ ਪਾਵਾਂਗੇ। ਹੁਣ ਆਪਾਂ ਜੀ ਬਿਲਕੁਲ ਹਾਈ ਗੈਸ ਤੇ ਇਸ ਨੂੰ 5 ਮਿੰਟਾਂ ਲਈ ਉਬਾਲਣਾਗਾ। 5 ਤੋਂ 6 ਮਿੰਟਾਂ ਦੇ ਵਿੱਚ ਉਬਾਲ ਕੇ ਜੀ ਆਪਾਂ ਇਸ ਦੀ ਇੱਕ ਚਾਸ਼ਨੀ ਬਣਾ ਕੇ ਤਿਆਰ ਕਰ ਲੈਣੀ ਆ। ਇਸ ਚਾਸ਼ਨੀ ਨੂੰ ਜੀ ਆਪਾਂ ਹੋਰ ਵੀ ਟੇਸਟੀ ਬਣਾਉਣ ਲਈ ਆਪਾਂ ਇਸ ਵਿੱਚ ਜੀ 2 ਇਲਾਇਚੀਆਂ ਲਈਆਂ ਨੇ, ਇਸ ਨੂੰ ਆਪਾਂ ਕੁੱਟ ਕੇ ਪਾਇਆਗਾ। ਤੁਸੀਂ ਰੋਜ਼ ਵਾਟਰ ਵੀ ਪਾ ਸਕਦੇ ਹੋ ਜੀ। 5-6 ਮਿੰਟਾਂ ਦੇ ਵਿੱਚ ਜੀ ਆਪਣੀ ਚਾਸ਼ਨੀ ਬਣ ਕੇ ਰੈਡੀ ਹੋ ਜਾਂਦੀ ਹੈ। ਦੇਖੋ, ਹੁਣ ਆਪਾਂ ਇਸ ਦਾ ਥੋੜਾ ਜਿਹਾ ਸਿਰਪ ਲੈ ਕੇ ਚਮਚ ਵਿੱਚ ਪਾ ਕੇ ਇਸ ਨੂੰ ਠੰਡਾ ਕਰਕੇ ਹੁਣ ਆਪਾਂ ਇਸ ਨੂੰ ਹੱਥ ਨਾਲ ਲਾ ਕੇ ਦੇਖੋ ਚੈੱਕ ਕਰਾਂਗੇ। ਜਿਵੇਂ ਆਪਣੇ ਸਰੋਂ ਦਾ ਤੇਲ ਹੁੰਦਾ ਜੀ, ਜਦੋਂ ਇਸ ਤਰੀਕੇ ਨਾਲ ਹੱਥਾਂ ਨੂੰ ਫੀਲ ਹੋਣ ਲੱਗ ਜੇ ਤਾਂ ਸਮਝੋ ਆਪਣੀ ਚਾਸ਼ਨੀ ਬਣ ਕੇ ਤਿਆਰ ਆ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਜੀ ਦੇਖੋ ਇੱਕ ਪੈਨ ਲਿਆਗਾ, ਇਸ ਵਿੱਚ ਆਪਾਂ ਅੱਧਾ ਚਮਚ ਦੇਸੀ ਘੀ ਦਾ ਪਾਵਾਂਗੇ। 2 ਕੱਪ ਜੀ ਆਪਾਂ ਨੇ ਦੁੱਧ ਦੇ ਲਏ ਨੇ। ਹੁਣ ਆਪਾਂ ਜੀ ਦੁੱਧ ਨੂੰ ਹਲਕਾ ਜਿਹਾ ਗਰਮ ਕਰ ਲੈਣਾਗਾ। ਦੇਖੋ, ਜਦੋਂ ਇਸ ਵਿੱਚ ਜੀ ਪੂਰੀ ਤਰ੍ਹਾਂ ਉਬਾਲ ਆ ਜਾਵੇ, ਫਿਰ ਆਪਾਂ ਗੈਸ ਨੂੰ ਘੱਟ ਕਰ ਦੇਣਾ ਜੀ। ਦੇਖੋ, ਉਬਾਲ ਆ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ 1 ਕੱਪ ਸੂਜੀ ਦਾ ਲਿਆਗਾ, ਇਸ ਨੂੰ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਨੂੰ ਸਟਰ ਵੀ ਕਰਦੇ ਰਹਾਂਗੇ ਤਾਂ ਕਿ ਆਪਣੀ ਸੂਜੀ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਜਦੋਂ ਆਪਾਂ ਜੀ ਸੂਜੀ ਪਾਉਣੀ ਆ ਦੁੱਧ ਵਿੱਚ, ਉਦੋਂ ਆਪਾਂ ਗੈਸ ਬਿਲਕੁਲ ਘੱਟ ਕਰ ਦੇਣਾਗਾ। ਹੁਣ ਆਪਾਂ ਜੀ ਇਸ ਸੂਜੀ ਨੂੰ 3 ਤੋਂ 4 ਮਿੰਟਾਂ ਲਈ ਇਸ ਤਰੀਕੇ ਨਾਲ ਹੀ ਪਕਾਣਾਗਾ, ਘੱਟ ਗੈਸ ਤੇ। ਜ਼ਿਆਦਾ ਨਹੀਂ ਪਕਾਉਣਾ ਜੀ, 3 ਤੋਂ 4 ਮਿੰਟ ਹੀ ਪਕਾਉਣਾ। ਹੁਣ ਆਪਾਂ ਜੀ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਇਸ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਦੇਖੋ ਜੀ, ਹੁਣ ਆਪਾਂ ਇੱਕ ਪੈਨ ਲਿਆਗਾ, ਇਸ ਵਿੱਚ ਆਪਾਂ ਨੇ ਹਾਫ ਕੱਪ ਖੋਏ ਦਾ ਲਿਆ ਜੀ। ਮੈਜ਼ਰਮੈਂਟ ਜੀ ਆਪਾਂ ਇੱਕ ਹੀ ਕੱਪ ਤੋਂ ਕੀਤਾਗਾ।
ਹੁਣ ਆਪਾਂ ਇਸ ਨੂੰ 2 ਕੁ ਮਿੰਟਾਂ ਲਈ ਜੀ ਹਲਕਾ ਜਿਹਾ ਲੋ ਗੈਸ ਤੇ ਇਸ ਨੂੰ ਵੀ ਆਪਾਂ ਰੋਸਟ ਕਰ ਲਵਾਂਗੇ। ਜੋ ਚੀਨੀ ਦਾ ਮੈਜ਼ਰਮੈਂਟ ਆ ਜੀ, ਉਹ ਆਪਾਂ ਨੇ 1.5 ਕੌਲੀ ਲਈ ਆ। ਤੁਸੀਂ ਆਪਣੇ ਘਰ ਵਿੱਚ ਕਿਸੇ ਵੀ ਕੌਲੀ ਨਾਲ ਮੈਜ਼ਰਮੈਂਟ ਕਰ ਸਕਦੇ ਹੋ। ਦੇਖੋ ਜੀ, ਹੁਣ ਆਪਣਾ ਜੋ ਸੂਜੀ ਸੀ ਉਹ ਠੰਡੀ ਹੋ ਚੁੱਕੀ ਹੈ ਥੋੜੀ ਜੀ। ਦੇਖੋ, ਹੱਥ ਲੱਗਣ ਲੱਗ ਗਿਆ ਜੀ ਇਸ ਨੂੰ। ਤੇ ਹੁਣ ਆਪਾਂ ਇਸ ਨੂੰ 5 ਮਿੰਟਾਂ ਲਈ ਚੰਗੀ ਤਰ੍ਹਾਂ ਮੈਸ਼ ਕਰਨਾਗਾ। ਜਦੋਂ ਆਪਾਂ ਇਸ ਨੂੰ ਮੈਸ਼ ਕਰਨਾ ਜੀ, ਇਹ ਪੂਰੀ ਤਰ੍ਹਾਂ ਠੰਡਾ ਨਹੀਂ ਹੋਣਾ ਚਾਹੀਦਾ, ਹਲਕਾ ਜਿਹਾ ਸੂਜੀ ਆਪਣੀ ਗਰਮ ਹੋਣੀ ਚਾਹੀਦੀ ਹੈ। ਦੇਖੋ, ਮੈਸ਼ ਕਰਨ ਨਾਲ ਜੀ ਇਹ ਪੂਰੀ ਤਰ੍ਹਾਂ ਇੱਕ ਸਮੂਥ ਡੋ ਬਣ ਕੇ ਤਿਆਰ ਹੋ ਗਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ 1 ਪਿੰਚ ਬੇਕਿੰਗ ਪਾਊਡਰ ਪਾਵਾਂਗੇ ਤਾਂ ਕਿ ਆਪਣੀਆਂ ਗੁਲਾਬ ਜਾਮਣ ਹਲਕੀਆਂ ਜਿਹੀਆਂ ਫੁੱਲ ਜਾਣ। ਹੁਣ ਆਪਾਂ ਬੇਕਿੰਗ ਪਾਊਡਰ ਪਾ ਕੇ ਜੀ ਡੋ ਨੂੰ ਆਪਾਂ ਜੀ ਹੁਣ 3-4 ਮਿੰਟਾਂ ਲਈ ਹੋਰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਜਿੰਨਾ ਆਪਾਂ ਇਸ ਨੂੰ ਮੈਸ਼ ਕਰਾਂਗੇ, ਓਨਾ ਹੀ ਆਪਣਾ ਸਮੂਥ ਡੋ ਬਣ ਕੇ ਤਿਆਰ ਹੁੰਦਾ ਜੀ ਇਹ। ਦੇਖੋ, ਬੇਕਿੰਗ ਪਾਊਡਰ ਆਪਣਾ ਮਿਕਸ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਜੋ ਖੋਏ ਨੂੰ ਆਪਾਂ ਨੇ ਰੋਸਟ ਕੀਤਾ ਸੀਗਾ 2 ਮਿੰਟਾਂ ਲਈ, ਤੇ ਉਹ ਵੀ ਥੋੜਾ ਜਿਹਾ ਠੰਡਾ ਹੋ ਗਿਆ ਹੈਗਾ। ਹੁਣ ਆਪਾਂ ਉਸ ਨੂੰ ਵੀ ਮਿਕਸ ਕਰਾਂਗੇ ਜੀ ਸੂਜੀ ਵਿੱਚ। ਜੇ ਤੁਹਾਡਾ ਖੋਆ ਜੀ ਜਲਦੀ ਠੰਡਾ ਹੋ ਜਾਂਦਾਗਾ ਤਾਂ ਤੁਸੀਂ ਉਸ ਨੂੰ ਹਲਕਾ ਜਿਹਾ ਦੁਬਾਰਾ ਫਿਰ ਗਰਮ ਕਰਕੇ ਫਿਰ ਪਾਉਣਾ ਜੀ। ਪੂਰੀ ਤਰ੍ਹਾਂ ਠੰਡਾ ਨਹੀਂ ਹੋਣਾ ਚਾਹੀਦਾ ਖੋਆ ਜਦੋਂ ਆਪਾਂ ਸੂਜੀ ਵਿੱਚ ਮਿਕਸ ਕਰਨਾਗਾ, ਹਲਕਾ ਜਿਹਾ ਗਰਮ ਹੋਣਾ ਚਾਹੀਦਾਗਾ। 5 ਮਿੰਟਾਂ ਲਈ ਜੀ ਹੁਣ ਆਪਾਂ ਇਸ ਨੂੰ ਫਿਰ ਮੈਸ਼ ਕਰਾਂਗੇ। ਟੋਟਲ ਆਪਾਂ ਨੂੰ ਜੀ 15 ਮਿੰਟ ਆਪਾਂ ਇਸ ਡੋ ਨੂੰ ਮੈਸ਼ ਕਰਨਾਗਾ, ਚਾਹੇ ਬੇਕਿੰਗ ਪਾਊਡਰ ਪਾ ਕੇ, ਚਾਹੇ ਖੋਆ ਪਾ ਕੇ ਜੀ। ਦੇਖੋ, ਡੋ ਬਣ ਕੇ ਆਪਣਾ ਰੈਡੀ ਆ। ਹੁਣ ਆਪਾਂ ਜੀ ਇਸ ਦੇ ਦੇਖੋ ਇਸ ਤਰੀਕੇ ਦੇ ਆਪਾਂ ਨੇ ਪੀਸ ਕਰ ਲੈਣੇ ਨੇ ਗੁਲਾਬ ਜਾਮਣ ਬਣਾਉਣ ਲਈ ਜੀ। ਇਕੁਅਲ ਪੀਸ ਬਣਾਉਣੇ ਨੇ ਆਪਾਂ ਨੇ। ਦੇਖੋ, ਇਸ ਤਰੀਕੇ ਨਾਲ ਆਪਾਂ ਪਹਿਲਾਂ ਰੈਡੀ ਕਰ ਲੈਣੇ ਨੇ ਜੀ ਪੀਸ ਤੋੜ ਕੇ। ਫਿਰ ਆਪਾਂ ਇੱਕ ਪੀਸ ਲੈ ਕੇ ਹੱਥਾਂ ਦੀਆਂ ਹਥੇਲੀਆਂ ਵਿੱਚ ਰੱਖ ਕੇ ਜੀ ਆਪਾਂ ਇਸ ਨੂੰ ਹਲਕਾ ਜਿਹਾ ਪ੍ਰੈਸ ਕਰਦੇ ਹੋਏ ਆਪਾਂ ਦੇਖੋ ਇਸ ਨੂੰ ਗੁਲਾਬ ਜਾਮਣ ਦੀ ਸ਼ੇਪ ਦੇ ਦੇਵਾਂਗੇ। ਇਸ ਵਿੱਚ ਕਰੈਕ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਜੀ। ਜੇ ਇਸ ਵਿੱਚ ਕਰੈਕ ਆਉਂਦਾ ਆਪਣੀ ਗੁਲਾਬ ਜਾਮਣ ਜਦੋਂ ਆਪਾਂ ਦੇਖੋ ਇਸ ਤਰੀਕੇ ਨਾਲ ਬਣਾਉਣੇ ਆ, ਤਾਂ ਫਿਰ ਤੁਸੀਂ ਸਮਝ ਜਿਓ ਕਿ ਆਪਣਾ ਜੋ ਆਟਾ ਗਾ ਉਹ ਚੰਗੀ ਤਰ੍ਹਾਂ ਮੈਸ਼ ਨਹੀਂ ਹੋਇਆ।
ਕਰੈਕ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਇਸ ਵਿੱਚ, ਨਹੀਂ ਆਪਣੇ ਗੁਲਾਬ ਜਾਮਣ ਤੇਲ ਵਿੱਚ ਜਾਂਦੇ ਹੀ ਫਟ ਜਾਣੇ ਨੇ। ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੀਆਂ ਗੁਲਾਬ ਜਾਮਣਾਂ ਬਣਾ ਕੇ ਰੈਡੀ ਕਰ ਲੈਣੀਆਂ ਨੇ। ਸਾਰੀਆਂ ਗੁਲਾਬ ਜਾਮਣਾਂ ਬਣਾ ਕੇ ਜੀ ਆਪਣੇ ਦੇਖੋ ਰੈਡੀ ਕਰ ਲੈਣੇ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਹੁਣ ਆਪਾਂ ਜੀ ਇੱਕ ਪੈਨ ਵਿੱਚ ਰਿਫਾਈਨਡ ਆਇਲ ਲਿਆਗਾ। ਦੇਖੋ, ਹੁਣ ਆਪਾਂ ਇਸ ਵਿੱਚ ਇੱਕ ਗੁਲਾਬ ਜਾਮਣ ਪਾ ਕੇ ਪਹਿਲਾਂ ਇਸ ਤੇਲ ਨੂੰ ਚੰਗੀ ਤਰ੍ਹਾਂ ਚੈੱਕ ਕਰਾਂਗੇ। ਤੇਲ ਆਪਾਂ ਦੇਖੋ ਜੀ ਕਿੰਨਾ ਲੈਣਾਗਾ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਆਪਾਂ ਗੁਲਾਬ ਜਾਮਣ ਪਾਈ ਹੈ, ਦੇਖੋ ਉਹ ਹਾਫ ਗੁਲਾਬ ਜਾਮਣ ਆਪਣੀ ਤੇਲ ਵਿੱਚ ਚਲੀ ਗਈ ਹੈ ਤੇ ਹਾਫ ਉੱਪਰ ਹੈ ਜੀ ਤੇਲ ਤੋਂ। ਇੰਨਾ ਕੁ ਤੇਲ ਆਪਾਂ ਨੇ ਲੈਣਾਗਾ ਫਰਾਈ ਕਰਨ ਲੱਗੇ ਤੇ ਫਲੈਟ ਆਪਾਂ ਨੇ ਜੀ ਪੈਨ ਲੈਣਾਗਾ ਜਦੋਂ ਵੀ ਆਪਾਂ ਗੁਲਾਬ ਜਾਮਣ ਨੂੰ ਫਰਾਈ ਕਰਨਾਗਾ। ਜਦੋਂ ਵੀ ਆਪਣੀ ਦੇਖੋ ਜੀ ਇਹ ਗੁਲਾਬ ਜਾਮਣ ਹਲਕੀ ਜਿਹੀ ਬਰਾਊਨ ਕਲਰ ਦੀ ਹੋ ਗਈ, ਤਾਂ ਆਪਾਂ ਸਮਝ ਲਵਾਂਗੇ ਕਿ ਆਪਣਾ ਤੇਲ ਦਾ ਟੈਂਪਰੇਚਰ ਪੂਰੀ ਤਰ੍ਹਾਂ ਠੀਕ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਸਾਰੀਆਂ ਗੁਲਾਬ ਜਾਮਣਾਂ ਪਾ ਦੇਵਾਂਗੇ। ਇੱਕ ਗੁਲਾਬ ਜਾਮਣ ਪਹਿਲਾਂ ਪਾ ਕੇ ਜੀ ਤੁਸੀਂ ਆਪਣੇ ਤੇਲ ਦਾ ਟੈਂਪਰੇਚਰ ਚੰਗੀ ਤਰ੍ਹਾਂ ਚੈੱਕ ਕਰ ਲੈਣਾਗਾ। ਦੇਖੋ, ਹੁਣ ਆਪਾਂ ਨੇ ਹਾਈ ਗੈਸ ਤੇ ਜੀ 1 ਮਿੰਟ ਲਈ ਇਸ ਨੂੰ ਸਟਰ ਕਰਨਾਗਾ, ਤੇਲ ਵਿੱਚ ਪਕਾਉਣਾਗਾ। ਦੇਖੋ, ਇਸ ਤਰੀਕੇ ਦੇ ਜੀ ਇਸ ਉੱਪਰ ਸਪੋਟ ਆ ਜਾਣੇ ਚਾਹੀਦੇ ਨੇ ਗੁਲਾਬ ਜਾਮਣ ਉੱਪਰ। ਦੇਖੋ, ਇਹ ਸਪੋਟ ਆ ਚੁੱਕੇ ਨੇ। ਇਸ ਤਰੀਕੇ ਨਾਲ ਜੀ ਆਪਾਂ ਗੁਲਾਬ ਜਾਮਣਾਂ ਬਣਾ ਕੇ ਤਿਆਰ ਕਰਨੀਆਂ ਨੇ। ਸਿਰਫ 1 ਮਿੰਟ ਲਈ ਹੀ ਆਪਾਂ ਮੀਡੀਅਮ ਟੂ ਹਾਈ ਗੈਸ ਤੇ ਹੀ ਇਸ ਨੂੰ ਫਰਾਈ ਕਰਨਾਗਾ, ਸਿਰਫ 1 ਮਿੰਟ ਲਈ। 1 ਮਿੰਟ ਤੋਂ ਬਾਅਦ ਜੀ ਆਪਾਂ ਇਸ ਨੂੰ ਲਗਭਗ 10 ਤੋਂ 12 ਮਿੰਟਾਂ ਲਈ ਬਿਲਕੁਲ ਲੋ ਗੈਸ ਤੇ ਹੀ ਫਰਾਈ ਕਰਨਾਗਾ। ਫਿਰ ਆਪਣੀ ਗੁਲਾਬ ਜਾਮਣ ਜੀ ਬਿਲਕੁਲ ਵੀ ਨਹੀਂ ਤੇਲ ਵਿੱਚ ਜਾ ਕੇ ਫਟਦੇ। ਜੇ ਤੁਸੀਂ ਇਸ ਨੂੰ ਰਸ ਭਰਿਆ ਜੀ ਤਿਆਰ ਕਰਨਾਗਾ ਗੁਲਾਬ ਜਾਮਣ ਨੂੰ, ਸੂਜੀ ਨੂੰ, ਤਾਂ ਇਸ ਨੂੰ ਮੈਸ਼ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਤੇ ਇਸ ਦੀ ਜਦੋਂ ਆਪਾਂ ਇਸ ਨੂੰ ਫਰਾਈ ਕਰਦੇ ਹਾਂ, ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਹੋਣਾ ਵੀ ਬਹੁਤ ਜ਼ਰੂਰੀ ਆ। ਆਪਾਂ ਤੁਹਾਨੂੰ ਜੀ ਸਟੈਪ ਬਾਏ ਸਟੈਪ ਹਰ ਇੱਕ ਗੱਲ ਦੀ ਪੂਰੀ ਤਰ੍ਹਾਂ ਜਾਣਕਾਰੀ ਦਿੱਤੀ ਆ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਗੁਲਾਬ ਜਾਮਨ ਸੂਜੀ ਦੇ ਜ਼ਰੂਰ ਬਣਾ ਕੇ ਟਰਾਈ ਕਰਿਓ। ਦੇਖੋ, ਜਦੋਂ ਇਹ ਜੀ ਥੋੜ੍ਹੇ ਜਿਹੇ ਡਾਰਕ ਕਲਰ ਦੇ ਹੋ ਗਏ, ਤਾਂ ਫਿਰ ਆਪਾਂ ਇਸ ਨੂੰ ਨਿਕਾਲ ਲਾਂਗੇ। ਗੁਲਾਬ ਜਾਮਣ ਜੀ ਆਪਣੇ ਪੱਕ ਕੇ ਪੂਰੀ ਤਰ੍ਹਾਂ ਤਿਆਰ ਨੇ। ਹੁਣ ਆਪਾਂ ਜੀ ਇਸ ਨੂੰ ਚਾਸ਼ਨੀ ਵਿੱਚ ਕੱਢ ਕੇ ਪਾ ਦਵਾਂਗੇ। ਦੇਖੋ, ਗੁਲਾਬ ਜਾਮਣ ਕਿੰਨੇ ਵਧੀਆ ਲੱਗ ਰਹੇ ਨੇ ਜੀ ਆਪਣੇ ਬਣ ਕੇ। ਇਹ ਬਣਾਉਣੀਆਂ ਜੀ ਗੁਲਾਬ ਜਾਮਣਾਂ ਬਹੁਤ ਹੀ ਜ਼ਿਆਦਾ ਸਿੰਪਲ ਨੇ। ਦੇਖੋ, ਕਲਰ ਕਿੰਨਾ ਵਧੀਆ ਹੈ ਜੀ ਇਸ ਦਾ। ਇੰਨਾ ਕੁ ਹੀ ਆਪਾਂ ਨੇ ਜੀ ਇਸ ਨੂੰ ਤੇਲ ਵਿੱਚ ਫਰਾਈ ਕਰਨਾਗਾ।
ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਜੀ ਬਣ ਕੇ। ਚਾਸ਼ਨੀ ਜੀ ਆਪਾਂ ਨੇ ਹਲਕੀ ਜੀ ਗਰਮ ਕਰ ਲਈ ਸੀਗੀ। ਇੰਨੀ ਕੁ ਗਰਮ ਕਰਨੀ ਹੈ ਜੀ ਚਾਸ਼ਨੀ ਕਿ ਆਪਣੀ ਉਂਗਲ ਇਸ ਵਿੱਚ ਲੱਗ ਜਾਵੇ। ਦੇਖੋ, ਕਿਉਂਕਿ ਇਹ ਠੰਡੀ ਹੋ ਚੁੱਕੀ ਸੀ। ਠੰਡੀ ਚਾਸ਼ਨੀ ਵਿੱਚ ਆਪਣੇ ਗੁਲਾਬ ਜਾਮਣ ਨਹੀਂ ਪਾਉਣੇ, ਹਲਕੀ ਜੀ ਗਰਮ ਕਰਨੀ ਹੈ ਪਹਿਲਾਂ। ਹੁਣ ਆਪਾਂ ਜੀ ਇਹਨਾਂ ਗੁਲਾਬ ਜਾਮਣਾਂ ਨੂੰ 7-8 ਘੰਟੇ ਲਈ ਡਿਪ ਕਰਕੇ ਰੱਖ ਦਵਾਂਗੇ। ਦੇਖੋ ਜੀ, 7-8 ਘੰਟੇ ਹੋ ਚੁੱਕੇ ਨੇ। ਗੁਲਾਬ ਜਾਮਣਾਂ ਆਪਣੀਆਂ ਪੂਰੀ ਤਰ੍ਹਾਂ ਰਸ ਭਰੀਆਂ ਬਣ ਗਈਆਂ ਨੇ। ਰਸ ਪੂਰੀ ਤਰ੍ਹਾਂ ਜੀ ਇਹਨਾਂ ਦੇ ਅੰਦਰ ਚਲਿਆ ਗਿਆ ਹੈਗਾ। ਹੁਣ ਆਪਾਂ ਤੁਹਾਨੂੰ ਇੱਕ ਪੀਸ ਜੀ ਦੇਖੋ ਚਮਚ ਨਾਲ ਕਟਿੰਗ ਕਰਕੇ ਦਿਖਾਉਣੇ ਆ। ਦੇਖ ਸਕਦੇ ਹੋ ਜੀ ਕਿੰਨਾ ਵਧੀਆ ਦੇਖੋ ਇਸ ਵਿੱਚ ਰਸ ਭਰਿਆ ਹੋਇਆ ਹੈਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.